ਘਰ ਵਿੱਚੋਂ ਮੰਗੜ ਵਾਸਤੇ ਆਉਂਦਾ ਕੁਝ ਨਾ ਕੁਝ ਲੱਗਦਾ ਹੈ ਆਪਾਂ ਸਾਰੇ ਇਸ ਵਰਗ ਦੇ ਘਰ ਦੇ ਵਲਤੇ ਆ ਪਰਮਾਤਮਾ ਦੇ ਘਰ ਦੇ ਵਲਤੇ ਆ ਦੁਨੀਆ ਦਾ ਬੰਦਾ ਜਿੱਦਾਂ ਮਰਜੀ ਅਮੀਰ ਹੋਵੇ ਜਿੰਨਾ ਮਰਜੀ ਧਨੀ ਹੋਵੇ ਭਵੇਂ ਦੁਨੀਆ ਦਾ ਬਾਦਸ਼ਾਹ ਰਾਜਾ ਵੀ ਕਿਉਂ ਨਾ ਹੋਵੇ ਉਸ ਅਕਾਲ ਪੁਰਖ ਪਰਮਾਤਮਾ ਦੇ ਕੋਲ ਚਲਣਾ ਤੋਂ ਆ ਕੇ ਹਰ ਕੋਈ ਲੱਗਦਾ ਹੈ ਕਹਿੰਦੇ ਦਗ ਦਾ ਹਰ ਕੋਈ ਮਗਰਸਾ ਹੈ ਦੁਨੀਆ ਚ ਭਾਵੇਂ ਕਿਰਜਾ ਵੱਡਾ ਕਰੋ ਬਾਦਸ਼ਾਹ ਲਾਉਂਦਾ ਆਪਾਂ ਮੰਗਣ ਵਾਸਤੇ ਆਏ ਆ ਸਾਡੀਆਂ ਮੰਗਾ ਕੀ ਕੀ ਨੇ ਅਸੀਂ ਇਧਰ ਆ ਵੀ ਬਹੁਤ ਕੁਝ ਮੰਗਦੇ ਆ ਪਹਿਲੋਂ ਅਸੀਂ ਭਾਰਤ ਦੀ ਧਰਤੀ ਤੋਂ ਇੱਥੇ ਕੋਈ ਕਿਰਤ ਕਮਾਈ ਕਰਨ ਵਾਸਤੇ ਇੱਥੇ ਨਿਵਾਸ ਅਰਦਾਸਾਂ ਕੀਤੀਆਂ ਕਿ ਮਹਾਰਾਜ ਕਿਰਪਾ ਕਰ ਸਕਦੇ ਤੇ ਮੇਰੇ ਥੇ ਪਹੁੰਚੇ ਇਹ ਤੇ ਵੀ ਆ ਕੇ ਰੱਬ ਅਗੇ ਅਸੀਂ ਬੜੀਆਂ ਬੇਨਤੀਆਂ ਕੀਤੀਆਂ ਕਿਸੇ ਨੇ ਧਰ ਲੈਂਡ ਦੇ ਵੇਚਦੇ ਕਿਸੇ ਕਿਸੇ ਨੇ ਜੋਬ ਬਾਰੇ ਬੇਨਤੀ ਕੀਤੀ ਕਿਸੇ ਨੇ ਗੱਡੀਆਂ ਬਾਰੇ ਬੇਨਤੀ ਕੀਤੀ ਪਰ ਲੋਕ ਕਿ ਮਨੁੱਖ ਕਿਤੇ ਵੀ ਚਲਾ ਜਾਵੇ ਰੱਬ ਕੋਲੋਂ ਲੰਗਦਾ ਹੋਵੇ ਫਿਰ ਅੱਜ ਆਪਾਂ ਕੀ ਮੰਗਣਾ ਹੈ ਪ੍ਰਮਾਤਮਾ ਦੇ ਕੋਲੋਂ ਤਿੰਨ ਚੀਜ਼ਾਂ ਬੜੀਆਂ ਜ਼ਰੂਰੀ ਨੇ ਸੇਵਾ ਸਿਮਰਨ ਤੇ ਅਮਰਤ ਇਹ ਤਿੰਨ ਚੀਜ਼ਾਂ ਮਨੁੱਖ ਦੇ ਜੀਵਨ ਦੇ ਵਿੱਚ ਆਤਮਾ ਨੂੰ ਸ਼ਾਂਤੀ ਦਿਨ ਵਾਸਤੇ ਐਨ ਰੋਲ ਲਿਵਾਉਂਦੀ ਆਲੇ ਬੰਦੇ ਕੋਲ ਧੰਨ ਜਿੰਨਾ ਮਰਜੀ ਹੋਵੇ ਧੜੀ ਜਿੰਨਾ ਮਰਜੀ ਹੋਵੇ ਜੇ ਪ੍ਰਮਾਤਮਾ ਦਾ ਨਾਮ ਸਿਮਰਨ ਨਹੀਂ ਕਰ ਆ ਮਨ ਚੰਗਾ ਦੇਖ ਕੇ ਬੈਠਦਾ ਹੀ ਨਹੀਂ ਕਰ ਜੇ ਇੱਕ ਗੱਡੀ ਲਈ ਤੇ ਦੂਜੀ ਵੀ ਆਸ ਬੱਝ ਜਾਂਦੀ ਦੂਜੀ ਲਈ ਕਿੱਜੀ ਦੀ ਬੱਝ ਜਾਂਦੀ ਇੱਕ ਘਰ ਲਿਆ ਦੂਜੇ ਦੀ ਆਸ ਬੱਝ ਜਾਂਦੀ ਰੱਬ ਦੇ ਘਰ ਵੱਲ ਇਹਦਾ ਜੁੜਨਾ ਬੜਾ ਔਖਾ ਪਰ ਪਾਦਸ਼ਾਹ ਦੀ ਬਾਰੀ ਕਹਿੰਦੀ ਆ ਵੱਡ ਭਾਗੀ ਹਰ ਸੰਗਤ ਪਾਵੈ ਭਾਗਹੀਨ ਤਰੰਤ ਸੜਾ ਲੁਟਾ ਪਾਵੈ ਬਿਨ ਭਾਗਾਂ ਸੱਤ ਸੰਗਤ ਨਾ ਭੈ ਫਿਰ ਸੰਗਤ ਮੈਲ ਇਹ ਗੁਰੂ ਤੇ ਸਾਡੇ ਤੇ ਅਸ ਖਾਦਾ ਕਿਰਪਾ ਕੀਤੀ ਅਸ ਖਾ ਕੇ ਸਾਨੂੰ ਇੱਥੇ ਬੈਠਣ ਜੋਗੇ ਕਰ ਦਿੱਤਾ ਸੁਲਾਸਨ ਦੀ ਦਾਤ ਦੇ ਕੇ ਆਓ ਕੁਝ ਕਹਿਣ ਤੋਂ ਪਹਿਲਾਂ ਮੇਰੇ ਪਾਤਸ਼ਾਹ ਜੀ ਬਖਸ਼ਿਸ਼ ਕੀਤੀ ਸੀ ਬੰਦੇ ਬਲਾਈਏ ਸਾਰੀ ਸੰਗਤ ਹਾਜ਼ਰੀ ਦਾ ਸਬੂਤ ਦਿਓ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਭਾਈ ਸਾਹਿਬ ਦਾ ਵਿਚਾਰ ਕਰ ਰਿਹਾ ਸੀ ਕਿ ਸਵਾ ਕੁ ਢੱਡੇ ਦਾ ਦਰਵਾਜ਼ਾ ਸੀ ਉੱਥੇ ਜਿੱਥੇ ਡਿਊਟੀ ਕਰਦੇ ਆ ਪ੍ਰਬੰਧਕਾਂ ਦੇ ਹੁਕਮ ਦੇ ਨਾਲ ਅੱਗੇ ਹਾਜ਼ਰੀ ਭਰ ਕੇ ਆਏ ਆ ਮੇਰਾ ਰਾਧਾ ਸਿੰਘ ਆ ਕਿ ਹਰੀ ਸਿੰਘ ਨਲਵੇ ਦਾ ਕੁਝ ਇਤਿਹਾਸ ਕਿਆ ਜਾਵੇ ਉਹਨ ਦੇ ਵਰਗਾ ਜੋਧਾ ਉਹਨ ਦੇ ਵਰਗਾ ਬਲੀ ਉਹਨ ਦੇ ਵਰਗਾ ਨਾਮ ਦਾ ਧਨੀ ਉਹਨ ਦੇ ਵਰਗਾ ਸਰੀਰ ਦਾ ਬਲੀ ਕੋਈ ਦੁਨੀਆ ਤੇ ਪੈਦਾ ਨਹੀਂ ਹੋਇਆ ਕਿਤੇ ਇਤਿਹਾਸ ਪਰ ਕੇ ਵੇਖਿਓ ਪਿਤਾ ਘਦਾਰਸ ਕੁੱਪੜ ਦੇ ਘਰ ਮਾਤਾ ਧਰਨਕੌਰ ਦੀ ਤੁਖ ਦੇ ਵਿੱਚੋਂ ਪਿੰਡ ਗੁਜਰਾਵਾਲੇ ਦੇ ਵਿੱਚ ਇਹਦਾ ਜਨਮ ਹੁੰਦਾ ਹੈ ਗੁਜਰਾਵਾਲੇ ਨਗਰ 'ਚ ਜਨਮ ਹੁੰਦਾ ਛੋਟੀ ਜੀ ਉਮਰ ਦੇ ਵਿੱਚ ਪਿਓ ਚੜਾਈ ਕਰ ਜਾਂਦਾ ਫਿਰਾਂ ਕੋਹਦੀ ਮੌਤ ਹੋ ਜਾਂਦੀ ਹੈ ਹੁਣ ਯਾਦ ਰੱਖਿਓ ਜਿਸ ਬੰਦੇ ਦੇ ਜਿਸ ਬੱਚੇ ਦੇ ਸਿਰ ਤੋਂ ਪਿਤਾ ਹਟਦਾ ਹੈ ਉਹਦੇ ਨਾਲ ਦੁਨੀਆਂ 'ਚ ਕੀ ਬੀਟਦੀ ਹੈ ਕੋਈ ਜਾਣਦਾ ਆਹ ਮੰਜ਼ਲਾ ਤੇ ਪਹੁੰਚਣ ਵਾਲਾ ਸਾਡੇ ਪਿਓ ਦਾ ਐਮਰੋਰ ਹੁੰਦਾ ਜਿੱਥੇ ਮਾਂ ਦੀਆਂ ਅਰਦਾਸਾਂ ਹੁੰਦੀਆਂ ਨੇ ਨਾ ਉੱਥੇ ਪਿਓ ਦਾ ਬੜਾ ਵੱਡਾ ਰੋਲ ਹੁੰਦਾ ਹੈ ਪੁੱਤਰ ਨੂੰ ਮੰਜ਼ਰ ਤੇ ਪਹੁੰਚਾਉਣ ਵਾਸਤੇ ਜਿੰਨਾ ਜੱਗ ਤੇ ਪਿਓ ਕਰਦਾ ਨਾ ਦੁਨੀਆ ਦਾ ਕੋਈ ਮਲੁਕ ਨਹੀਂ ਕਰਦਾ ਹੋਰ ਨਾ ਕੋਈ ਰਿਸ਼ਤੇਦਾਰ ਨਾ ਮਹਿਰਮ ਆ ਇੱਕ ਪਿਓ ਹੀ ਹੈ ਜਿਹੜੀ ਇਹ ਗੱਲ ਸੋਚਦਾ ਕਿ ਮੇਰਾ ਪੁੱਤਰ ਮੇਰੇ ਤੋਂ ਚਾਰ ਕਦਮ ਪੁੱਤੇ ਹੋਵੇ ਵੱਧ ਹੋਵੇ ਜੇ ਮੈਂ ਇੱਥੇ ਖੜਾ ਨਾ ਮੇਰਾ ਪੁੱਤਰ ਇਸ ਤੋਂ ਉੱਪਰ ਹੋਵੇ ਜੇਕਰ ਪਿਓ ਹੀ ਹੈ ਗੁਰਦੇ ਆਦਿ ਕੋਈ ਮੌਕ ਹੋਈ ਉਹਨਾਂ ਦੀ ਧਰਮ ਪਤਨੀ ਧਰਮਕੌਰ ਹੈ ਲੱਗਾ ਪਤਾ ਵੀ ਪਤੀ ਸਿਰ ਤੇ ਨਹੀਂ ਐ ਮਨ ਵਿੱਚ ਵਿਚਾਰ ਕੀਤੀ ਹਰਿਸ਼ਕ ਨੂੰ ਉਹਦੇ ਨਾਲ ਕੇ ਪਿੰਡ ਆਪਣੇ ਮਾਂ ਦਾ ਘਰਾਂ ਦੇ ਦੂਰ ਘਰ ਬਤੌਰ ਆਪਣੇ ਭਰਾਵਾਂ ਦੇ ਕੋਲ ਲੈ ਗਈ ਭਰਾਵਾਂ ਕੋਲ ਗਈ ਤੇ ਇੱਕ ਬੇਨਤੀ ਕੀਤੀ ਜਾ ਕੇ ਉਹਨੇ ਆਪਣੇ ਭਾਵਾਂ ਨੂੰ ਕਹਿ ਲਗੀ ਮੇਰੇ ਭਾਵਾਂ ਨੂੰ ਮੈਨੂੰ ਤੁਹਾਡੇ ਕੋਲੋਂ ਧਨ ਦੌੜ ਤੋਂ ਜੈ ਦਾਬ ਨਹੀਂ ਚਾਹੀਦੀ। ਕੁਝ ਨਹੀਂ ਚਾਹੀਦਾ। ਮੈਨੂੰ ਸਿਰਫ ਤਾਂਤ ਤੋਂ ਪਾਉਣ ਵਾਸਤੇ ਦੋ ਕੱਪੜੇ ਤੇ ਦੋ ਪਰਚਾਦੇ ਚਾਹੀਦੇ ਨੇ। ਬਸ ਬੇਨਤੀ ਇਹ ਹੈ ਕਿ ਤੁਸੀਂ ਮੇਰੇ ਪੁੱਤਰ ਦੀ ਸੰਭਾਲ ਕਰੋ। ਮੇਰੇ ਪੁੱਤਰ ਦੀ ਤੁਸੀਂ ਸੰਭਾਲ ਕਰਨੀ ਹੈ, ਜੋ ਵੀ ਕਰਨਾ ਹੈ ਪਰਵਰਿਸ਼ ਤੁਸੀਂ ਕਰਨੀ ਹੈ। ਭਰਾ ਬੜੇ ਚੰਗੇ ਸੀ। ਪਰਜਾਈਆਂ ਬੜੀਆਂ ਚੰਗੀਆਂ ਸਨ। ਉਹਨਾਂ ਦੇ ਗੱਲਾਂ ਲਾ ਲਿਆ ਬਸ ਕੱਲ ਦੁਨੀਆ ਤੇ ਵੇਖੀ ਦਾ ਜੇ ਕਿਸੇ ਭੈਣ ਦਾ ਉਦਾਂ ਰਵਾਬ ਹੋ ਅੱਜ ਤੇ ਲੱਜ ਕੇ ਪਿਆਰ ਕਰਦੀ ਜੇ 700 ਦਾ ਅੱਜ ਤੇ ਲੱਕ ਨੂੰ ਵੱਢਦੀ ਹੈ ਪਰ ਦੋਨਾਂ ਦਾ ਬਰਾਬਰ ਪਿਆਰ ਹੁੰਦਾ ਹੈ ਜਿੰਨਾ ਔਰਤ ਨੂੰ ਆਪਣਾ ਬਾਪਿਓ ਪਿਆਰਾ ਹੁੰਦਾ ਮਰਦ ਨੂੰ ਵੀ ਆਪਣਾ ਬਾਪਿਓ ਪਿਆਰਾ ਹੁੰਦਾ ਹੈ ਕਿਉਂਕਿ ਉਹਨੇ ਜੰਮਿਆ ਪਾਲਿਆ ਇੱਥੋਂ ਤੱਕ ਲਿਆ ਕੇ ਸਾਨੂੰ ਕੰਮਜਮ ਕਰ ਦਿੱਤਾ ਹਰੀ ਸਿੰਘ ਨੂੰ ਨਾਰਕਿਆਂ ਤੇ ਲੈ ਗਈ ਭਰਾਵਾਂ ਨੂੰ ਜੁੰਵੇਵਾਰੀ ਦੇ ਦਿੱਤੀ ਤੇ ਭਰਾਵਾਂ ਨੇ ਕੀ ਕੀਤਾ ਵੀ ਬੱਚੇ ਦੀ ਪੜਾਈ ਲਿਖਾਈ ਦਾ ਕੰਮ ਸ਼ੁਰੂ ਕਰ ਦਿੱਤਾ ਭਰਾਵਾਂ ਨੇ ਕੀ ਕੀਤਾ ਉਹਦੇ ਵਾਸਤੇ ਰਸਤ ਲਿਆ ਕਰਕੇ ਬਾਦਾਮ ਕਾਜੂ ਵਗੈਰਾ ਸਾਰਾ ਕੁਝ ਲਿਆ ਕੇ ਉਹਦੇ ਸਰੀਰ ਦੇ ਬਲ ਤਾਕਤ ਦੇਣ ਵਾਸਤੇ ਸਾਰਾ ਕੁਝ ਹਾਜ਼ਰ ਕਰ ਦਿੱਤਾ ਹੌਲੀ ਹੌਲੀ ਬੱਚਾ ਨਾਰਕਿਆਂ ਤੇ ਪਰਦਾ ਪਰਦਾ ਤੇਰਾ ਸਾਦਾ ਹੋ ਗਿਆ ਤੇਰਾ ਸਾਡ ਦੀ ਉਮਰ ਹੋਈ ਇਧਰੋਂ ਦੁਨੀਆਂ ਦਾ ਬਾਦਸ਼ਾਹ ਮਹਾਰਾਜਾ ਰਣਜੀਤ ਸਿੰਘ ਛੇਰੇ ਪੰਜਾਬ ਯਾਦ ਰੱਖਿਓ ਉਹਦੇ ਵਰਗਾ ਰਾਜ ਨਾ ਕੋਈ ਹੋਇਆ ਤੇ ਨਾ ਕੋਈ ਕਰ ਸਕਦਾ ਜੀ ਤੇ ਨਾ ਕੋਈ ਰਾਜਾ ਇਹੋ ਜਿਹਾ ਛੱਡੀ ਰਿਹਾ ਤੇ ਜਿਹੜੇ ਚੰਗੇ ਭਾਗ ਹੋਣ ਤੇ ਰਾਜੇ ਇਹੋ ਜਿਹੇ ਗਲਦੇ ਨਹੀਂ ਤੇ ਮਰਦੇ ਕੋ ਨਹੀਂ ਕੇ ਸਾਡੀਆਂ ਤਾਂ ਆਪਣੀਆਂ ਹੀ ਗਰਜਾਂ ਵੜੀਆਂ ਨੇ ਅਸੀਂ ਗਰਜਾਂ ਬਾਰੇ ਹੀ ਵੋਟ ਪਾਈ ਜੰਨੇ ਆ ਨੁਕਸਾਨ ਜਿੰਨਾ ਮਾਜੀ ਹੋ ਜੇ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ ਉਹਨੇ ਆਪਣੇ ਰਾਜ ਵਿੱਚ ਇੱਕ ਕਰਨ ਬਣਾਇਆ ਸੀ ਭਾਵੇਂ ਕੁਝ ਵੀ ਹੋ ਜਾਵੇ ਮੇਰੇ ਰਾਜ ਵਿੱਚ ਕੋਈ ਤੁਖਾ ਨਹੀਂ ਸੌਣਾ ਚਾਹੀਦਾ ਤੇ ਕੋਈ ਦੁਖੀ ਨਹੀਂ ਹੋਣਾ ਚਾਹੀਦਾ ਕੋਈ ਰਾਤ ਨੂੰ ਇਹ ਨਾ ਕਹਿ ਕੇ ਸੌਵੇ ਕਿ ਮੈਨੂੰ ਰੋਟੀ ਨਹੀਂ ਮਿਲੀ ਮੇਰਾ ਇਲਾਜ ਨਹੀਂ ਹੋਇਆ ਮੈਂ ਭੁੱਖਾ ਮਰ ਗਿਆ ਇਹ ਮਹਾਰਾਜਾ ਰਣਜੀਤ ਸਿੰਘ ਦੀ ਦੇਣ ਹੈ ਅੱਜ ਦੇ ਨਹੀਂ ਹਨ ਸਾਰਾ ਕੁਝ ਹੋ ਕੇ ਪਾਰ ਹੋ ਰਿਹਾ ਬਚਾਰ ਉਹ ਸਮਾਂ ਆਇਆ ਮਹਾਂ ਬਾਜਾ ਰਜੀਤ ਸਿੰਘ ਨੇ ਇੱਕ ਪੱਤਰਕਾ ਲਿਖੀ ਸਾਰੇ ਅਰਮੰਡ ਚ ਟਵਾਈ ਕੀ ਲਿਖਿਆ ਕਹਿ ਲੱਗਾ ਮੈਨੂੰ ਸਿੱਖ ਅ ਰਾਜ ਦੇ ਅੰਦਰ ਬਹੁਤ ਜਵਾਨ ਮੁੰਡਿਆਂ ਦੀ ਲੋੜ ਹੈ ਜਿਹੜੇ ਮੇਰੇ ਫੌਜ ਵਿੱਚ ਭਰਤੀ ਹੋਣ ਜਿਹੜੇ ਧਰਮ ਨੂੰ ਪਿਆਰ ਕਰਦੇ ਹੋ ਜਿਹੜੇ ਸੱਚ ਬੋਲਦੇ ਹੋਣ ਜਿਹੜੇ ਬਾਣੀ ਪੜ੍ਹਦੇ ਹੋਣ ਜਿਨ੍ਹਾਂ ਨੂੰ ਧਰਮ ਨਾਲ ਅੰਦਰੋਂ ਪਿਆਰ ਹੋਵੇ ਪਤਰਕਾ ਲਿਖੀ ਇੱਕ ਦੇ ਲੋ ਸਭਾ ਆ ਗਿਆ ਦੁਨੀਆਂ ਦੇ ਕੋਨੇ-ਕੋਨੇ ਤੋਂ ਨੌਜਵਾਨ ਭਰਤੀ ਦੇਣ ਵਾਸਤੇ ਗਏ ਮਹਾਰਾਜ ਰਣਜੀਤ ਸਿੰਘ ਚੇਰੇ ਪੰਜਾਬ ਦੇ ਹੋਮਜ ਵਿੱਚ ਭਰਤੀ ਹੋਣ ਵਾਸਤੇ ਦੁਨੀਆਂ ਦੇ بڑے ਮੁੰਡੇ ਆਏ ਨੌਜਵਾਨ ਤੇਰਾ ਪ੍ਰਸਾਰ ਦੀ ਉਮਰ ਦਾ ਨਾਲਕਿਆਂ ਨੇ ਪਾਲਿਆ ਹੋਇਆ ਬੱਚਾ ਇਹਦੀ ਭਰਤੀ ਦੇਖਣ ਵਾਸਤੇ ਗਿਆ ਉਹਦਾ ਮਾਮੇ ਲੈ ਗਿਆ ਕਿਤੇ ਆਪ ਭਰਾ ਤਿੰਨ ਵੀ ਭਰਤੀ ਮੁਖਾ ਕੇ ਲੈ ਗਏ ਸਰੀਰ ਚੰਗਾ ਸੀ ਪਰ ਦੁਨੀਆ ਦੇ ਲੋਕ ਜਿਹੜੇ ਨੇ ਫਿਰ ਬੰਦੇ ਨੂੰ ਟਿਚਰ ਕਰਨ ਲੱਗਿਆ ਅੱਗਾ ਵਿਚਾਰੀ ਵੇਖਦੇ ਉਹ ਕਹਿ ਲੱਗੇ ਤੇ ਦਰ ਤੇ ਥੋ ਨਹੀਂ ਇਹਨੂੰ ਕਿੰਨੇ ਪਾਲਿਆ ਇਹਨੂੰ ਪਰਿਸ਼ਕੀ ਮਿਲੀ ਹੈ ਦੇ ਭਰਤੀ ਹੋ ਜੇ ਨਾ ਵਾਰ ਵਾਰ ਨੌਜਵਾਨਾਂ ਦੀ ਭਰਤੀ ਹੋਈ ਜਦੋਂ ਵਾਰੀ ਆਈ ਹੱਥੀਂ ਤਾਂ ਕੀ ਹੈ ਕਹਿੰਦਾ ਪੁੱਤਾਂ ਦੇ ਨਾਲ ਕੋ ਬਿਆਗ ਸਿਰ ਭੰ ਮਾਤਾ ਦਾ ਪੁਕਾਰ ਪਿੰਡ ਇਹਦਾ ਪਿੰਡ ਮੇਰਾ ਗੁਜਰਾਵਾ ਤੇ ਪੁੱਤੇ ਹੋਰ ਕਿੱਥੇ ਰਹਿਣਾ ਕਹਿੰਦਾ ਨਾਲਕਿਆਂ ਤੇ ਰਹਿਣਾ ਮੇਰੇ ਪਿਓ ਜਿਹੜਾ ਸੀ ਉਹ ਚਲਾਈ ਕਰ ਗਿਆ ਤੇ ਮੈਂ ਨਾਲਕਿਆਂ ਤੇ ਰਹਿਣਾ ਮਹਾਰਾਜ ਅਜੀਤ ਸਿੰਘ ਨੇ ਇਹ ਸਿੰਘ ਨੂੰ ਆਪਣਾ ਬੋਡੀ ਕਰ ਲਿਆ। ਸਪੈਸ਼ਲ ਤੌਰ 'ਤੇ ਉਹਨੂੰ ਆਪਣੇ ਨਾਲ ਹੀ ਰੱਖ ਲਿਆ। ਹੁਣ ਦੁਨੀਆਂ 'ਚ ਜਦੋਂ ਕੋਈ ਜੋਧਾ ਹੁੰਦਾ ਹੈ ਨਾ ਜਿੱਦੇ ਸਰੀਰ 'ਚ ਪਾਵ ਹੋਵੇ, ਨੀਤੀਬਾਨ ਹੋਵੇ, ਸਿਆਸੀ ਵੀ ਹੋਵੇ, ਸਰੀਰ ਦਾ ਜੋਰ ਵੀ ਹੋਵੇ, ਸਤਾਰੀਆਂ ਤੱਕ ਦਾ ਗੋਲ ਹੋਣਾ। ਕਹਿੰਦੇ ਨੇ ਨਾ ਕਿਸੇ ਨੂੰ ਹਿੱਲਾ ਲੱਭ ਗਿਆ। ਹੀਰਾ ਲੱਭ ਗਿਆ ਕਿਸੇ ਨੂੰ ਹੱਥਾਂ 'ਚ ਸੁੱਟਦਾ ਕਦੇ ਚੱਕਣ ਚ ਕਦੇ ਕਿੱਥੇ ਹੀ ਹੀਰਾ ਉਹਦੇ ਹੱਥਾਂ 'ਚ ਖੇਡਦਾ ਖੇਡਦਾ ਨਾ ਇੱਕ ਜੋਰੀ ਕੋਲ ਪਹੁੰਚ ਗਿਆ ਜਿੰਦੇ ਕੋਈ ਹੀਰਾ ਉਹਨੂੰ ਹੀਰੇ ਦੀ ਕਦਰ ਦਾ ਪਤਾ ਨਹੀਂ ਕਿ ਹੀਰਾ ਕੀ ਚੀਜ਼ ਹੈ ਜੋਰੀ ਕੋਲ ਗਿਆ ਦੁਕਾਨ ਤੇ ਗਿਆ ਜੋਰੀ ਨੂੰ ਹੀਰਾ ਵਿਖਾਇਆ ਹੀਰਾ ਦੇਰ ਵਾਲਾ ਅਣਜਾਣ ਖਰੀਦਦਾਰ ਪਰਪਖਾ ਖੂਲਾ ਕੋਨ ਨੂੰ ਪਤਾ ਮੇਹੀ ਰਬਨਾ ਕੀ ਮਤੀ ਹੈ ਜਦੋਂ ਹੀ ਨਾ ਜੋੜੀ ਦੇ ਹੱਥ ਤੇ ਰੱਖਿਆ ਜਾ ਤੇ ਦੇਰ ਵਾਲੇ ਨੇ ਕਿਆ ਕਹਿੰਦਾ ਮੈਨੂੰ ਉਹਦਾ ਮੁੱਲ ਕੀ ਦੇਗਾ ਹੀਰੇ ਦਾ ਮੈਨੂੰ ਮੁੱਲ ਕੀ ਦੇਗਾ ਜੋੜੀ ਕਹਿ ਲਗਾ 2 ਰੁਪਏ ਤੇ ਜਿਹੜਾ ਹੀਰਾ ਸੀ ਨਾ ਉਹ ਹੱਥ ਚ ਟੁੱਟ ਗਿਆ ਉਹਦੇ ਅੱਖਾਂ ਹੀ ਟੁੱਟ ਗਿਆ ਜੋੜੀ ਦੇ ਜੋਈ ਨੇ ਪੁੱਛਿਆ ਕਹਿੰਦਾ ਤੈਨੂੰ ਸੜਦਾ ਹੁੰਦਾ ਜਿੱਕੜ ਚ ਗਲੀਆਂ ਚ ਲੁੱਟਾ ਨਹੀਂ ਤੂੰ ਮੇਰੇ ਕੋਲ ਆ ਕੇ ਪੁੱਟ ਗਿਆ ਕਾਰਨ ਉਹ ਕਹਿੰਦਾ ਮੈਨੂੰ ਦੁੱਖ ਇਸ ਗੱਲ ਦਾ ਨਹੀਂ ਕਿ ਮੈਨੂੰ ਉਹਨੇ ਕਿੰਨੇ ਕਿੱਥੇ ਸੱਡਿਆ ਕਿਥੋਂ ਚੱ ਗਿਆ ਕਿਉਂਕਿ ਉਹਨੂੰ ਪਤਾ ਨਹੀਂ ਸੀ ਉਹ ਤੇਨੂੰ ਤਾਂ ਗਿਆਨ ਸੀ ਇਹਦਾ ਤੂੰ ਹੀ ਮੇਰਾ ਜੋਗ ਕੌਡੀ ਮੁੱਲ ਪਾਈ ਇਸ ਕਰਕੇ ਮੈਂ ਤੇਰੇ ਤੋਂ ਨਹੀਂ ਰਹਿਣਾ ਮਨ ਕਰਦਾ ਨਹੀਂ ਰਹਿ ਦੀ ਕਦਰ ਦਾ ਪਤਾ ਹੀ ਨਹੀਂ ਮਹਾਰਾਜਾ ਰਣਜੀਤ ਸਿੰਘ ਜੌਰੀ ਸਿੰਘ ਹਰੀ ਸਿੰਘ ਸ਼ਰੀਦਾ ਸਿੰਘ ਉਹਨੂੰ ਪਛਾਣ ਲਿਆ ਪਛਾਣ ਕੇ ਆਪਣੇ ਨਾਂ ਰੱਖ ਲਿਆ ਇੱਕ ਹਯਾਰ ਫੌਜ ਲੈ ਕੇ ਜਰਨੈਲ ਬਣ ਗਿਆ ਜਰਨੈਲ ਅਪ체 ਤੁਸੀਂ ਪੜ੍ਹਾਉਣਾ ਕਾਬੀ ਜਰਤੋਂ ਅਮਰੀਕਾ ਤੋਂ ਇੱਕ ਵਾਰ ਨਹੀਂ ਲਿਆ ਆਸਟ੍ਰੇਲੀਆ ਤੋਂ ਜਿੱਦੇ ਵਿੱਚ ਦਸਤਰ ਮੈਦਾਨ ਦੀ ਜੋਨ ਹੋਈ ਲਿਖਦੇ ਲਿਖਦੇ ਗਏ ਤੇ ਜਦੋਂ ਹਰੀ ਸਿੰਘ ਦੇ ਬਾਰੇ ਉਹਨਾਂ ਨੇ ਪੜਿਆ ਉਹਨੇ ਕਿਹਾ ਵੀ ਕਹਿੰਦੇ ਵਡਾ ਦੁਨੀਆਂ ਤੇ ਜਗਮਾਇਲ ਤੇ ਪੈਦਾ ਨਹੀਂ ਹੋਇਆ ਜਿਹੜੇ ਸਾਰੇ ਪਾਸੇ ਨਥ ਪਾ ਛੜੀ ਆ ਉਹਦੇ ਨਾਮ ਖਲਾਮਾ ਹੁੰਦੀਆਂ ਸਨ ਪਖਾਨ ਐਵੇਂ ਜਿਹੜੇ ਕਹਿੰਦੇ ਸਨ ਪੁੱਤਰਾ ਸੌਜਾ ਨਲਵਾ ਆ ਗਏ ਆ ਜਿਹੜੇ ਮੋਢਿਆਂ ਤੇ ਕੱਪੜੇ ਪਾ ਕੇ ਵੇਚਦੇ ਆ ਨਾ ਇਹ ਹਰੀ ਸਿੰਘ ਨਲਵੇ ਨੇ ਲਾਏ ਆ ਇਤਿਹਾਸ ਵਰਗੇ ਦੇਖਿਓ ਇਹ ਪਹਿਲਾਂ ਦੇਖਦੇ ਚੜ ਕੇ ਆਉਂਦੇ ਸਨ ਤੰਗ ਰੁੱਟਦੇ ਸਨ ਤੰਗ ਰੁੱਟਦੇ ਸਨ ਬਹੁਤ ਬੇਡੀਆਂ ਬਨ ਕੇ ਲੈ ਜਾਂਦੇ ਸਨ ਬਜਰੀ ਦੇ ਅੱਛੇ ਨਾਲ ਜਾ ਕੇ ਰੇਲੀਆਂ ਸਨ ਇਹਨਾਂ ਨੂੰ ਲੱਕਪੋੜ ਵਾਲਾ ਕੋਈ ਸੁਲੂਬਾ ਪੈਦਾ ਹੋਇਆ ਤੇ ਹਰੀ ਸਿੰਘ ਦਲੂਬਾ ਹੋਇਆ ਫਿਰ ਹਰੀ ਸਿੰਘ ਵਰਦੇ ਨੇ ਕੰਮ ਕੀਤਾ ਗੁਲਾਮ ਬਣਾ ਕੇ ਇਹ ਗੱਲ ਕਹੀ ਕਹਿੰਦੇ ਤੁਸੀਂ ਮੇਰੇ ਕੋਲ ਕੰਮ ਕਰੋਗੇ ਤੇ ਖਾਣ ਰੱਖਦੇ ਤੁਹਾਨੂੰ ਰੋਟੀ ਟੁੱਕ ਮਿਲਿਆ ਕਰੇਗਾ ਬੀਬੀ ਅਸਾਂ ਦੀਆਂ ਵੀ ਰੋਟੀ ਟੁੱਕ ਤਿਆਰ ਕਰ ਲਈਏ ਟੋਟੀ ਹੋਈ ਟੁੱਕ ਕਿਉਂ ਉਹ ਟੱਕ ਇਹਨਾਂ ਨੂੰ ਕਿਰਵਾਇਆ ਸੀਗਾ ਇਤਿਹਾਸ ਪੜ ਕੇ ਦੇਖਿਓ ਜੁਨੈਰ ਨੂੰ ਫੌਜਾਂ ਮਿਲ ਗਈਆਂ ਹਿਸ਼ਾਬ ਦੇ ਵਿੱਚ ਵਸਾ ਹੋ ਗਿਆ ਅਵਧੀਤ ਨੂੰ ਮਾਨ ਦੇ ਵਿੱਚ ਜਮਰੌਂ ਦਾ ਕਿਲਾ ਤਿਆਰ ਕਰਾਇਆ ਅਵਧੀਤ ਪਸੰਦੀ ਦਾ ਉੱਥੇ ਸਾਰਾ ਕੰਮ ਕਰਾਇਆ ਜਾਣ ਤੋਂ ਪਿਆਰਾ ਕਿਲਾ ਤੇ ਕਹਿੰਦੇ ਇਧਰੋਂ ਸਭੀ ਕਾ

ਅਜੀ ਤੋ ਮੈਂ ਅੰਦਰ ਲਈ ਹੁ ਉਧਰੋਂ ਖੰਮੀ ਖਾਂਜ ਰਹਿ 40000 ਫੌਜ ਲੈ ਕੇ ਜਮਰੌਂ ਦੇ ਕਿਲੇ ਨੂੰ ਘੇਰਾ ਕਿਵੇਂ ਪਾਉਂਦੇ ਆ ਕੇ ਕਿਹੜੀ ਬਲਦ ਮਗਾਈ ਉਹਨੇ ਕਿਲੇ ਦੇ ਅੰਦਰ 1000 ਸਿੰਘੇ ਉਹਨਾਂ ਦੇ ਕਮਾਨ ਪਾਈ ਮਹਾ ਸਿੰਘ ਕਰਤਾ ਜੇ ਕਹੇ ਹਾਰ ਸਿੰਘ ਬਾਹਰੋਂ 40000 ਦਾ ਘੇਰਾ ਜਮਰੌਂ ਦੇ ਕਿਲੇ ਨੂੰ ਕਿਉਂ ਪਿਆ i